ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਤੁਸੀਂ ਮੇਰੇ ਪਿੱਛੇ ਇੱਕ ਤਸਵੀਰ ਤੁਹਾਨੂੰ ਨਜ਼ਰ ਆਉਂਦੀ ਹੋਣੀ ਕਿ ਜਿੱਥੇ ਪਿੱਛੇ ਮੇਰੇ ਪਾਸੇ ਪੁਲਿਸ ਦੀਆਂ, ਫੌਜ ਦੀਆਂ ਵਰਦੀਆਂ ਜਿਹੜੀਆਂ ਟੰਗੀਆਂ ਹੋਈਆਂ ਨਜ਼ਰ ਆਉਂਦੀਆਂ ਹੋਣਗੀਆਂ। ਇਹ ਸਟੋਰੀ ਇਸ ਕਰਕੇ ਕਰ ਰਿਹਾ ਕਿ 15 ਅਗਸਤ ਦਾ ਆਜ਼ਾਦੀ ਦਿਹਾੜਾ ਜਿਹੜਾ ਆਉਣ ਵਾਲਾ ਹੈ, ਕਈ ਵਾਰੀ ਇਦਾਂ ਦੀਆਂ ਖਬਰਾਂ ਵੀ ਸੁਣਨ ਨੂੰ ਮਿਲੀਆਂ ਕਿ ਲੋਕ ਜਿਹੜੇ ਹੈਗੇ ਆ ਸ਼ਰਾਰਤੀ ਅਨਸਰ ਹੁੰਦੇ ਨੇ ਜਾਂ ਦਹਿਸ਼ਤਵਾਦ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਹੁੰਦੇ ਨੇ, ਉਹ ਇਦਾਂ ਦੀਆਂ ਵਰਦੀਆਂ ਖਰੀਦ ਕੇ ਪਾ ਕੇ ਕੁਝ ਅਣਸੁਖਾਵੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਇਹ ਸਟੋਰੀ ਇਸ ਕਰਕੇ ਕਰਨ ਜਾ ਰਹੇ ਹਾਂ ਕਿਉਂਕਿ ਮੈਂ ਇਸ ਵੇਲੇ ਮੌਜੂਦ ਹਾਂ ਰਾਮਾ ਮੰਡੀ ਇਲਾਕੇ ਦੇ ਵਿੱਚ। ਇਸ ਇਲਾਕੇ ਦੇ ਵਿੱਚ ਕਿੰਨੇ ਕੁ ਜਾਣਿਆਂ ਨੂੰ ਆਥੋਰਾਈਜ਼ ਕੀਤਾ ਗਿਆ ਇਹਨਾਂ ਵਰਦੀਆਂ ਨੂੰ ਵੇਚਣ ਵਾਸਤੇ ਜਾਂ ਕਿੰਨੇ ਇਲੀਗਲ ਹੈਗੇ ਨੇ ਜਿਹੜੇ ਇਹਨਾਂ ਵਰਦੀਆਂ ਨੂੰ ਵੇਚ ਕੇ ਪੈਸਾ ਕਮਾ ਰਹੇ ਨੇ, ਇਸ ਕਰਕੇ ਸਟੋਰੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਥੋੜ੍ਹਾ ਜਿਹਾ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਆਸ-ਪਾਸ ਦਿਖਾਇਆ ਜਾਵੇ ਕਿ ਕਿੰਨੀਆਂ ਕੁ ਦੁਕਾਨਾਂ ਹੈਗੀਆਂ ਨੇ ਇਸ ਮਾਰਕੀਟ ਦੇ ਵਿੱਚ ਜਿਹੜੀਆਂ ਕਿ ਇਸ ਤਰ੍ਹਾਂ ਦੀਆਂ ਵਰਦੀਆਂ ਜਿਹੜੀਆਂ ਵੇਚਦੇ ਹੋਏ ਨਜ਼ਰ ਆ ਰਹੇ ਨੇ। ਇਹ ਲਗਭਗ ਇਸ ਇਲਾਕੇ ਦੇ ਵਿੱਚ 5 ਤੋਂ 7 ਦੁਕਾਨਾਂ ਹੈਗੀਆਂ ਨੇ ਜਿਹੜੇ ਇਹਨਾਂ ਵਰਦੀਆਂ ਨੂੰ ਵੇਚਦੇ ਪਏ ਨੇ ਔਰ ਕੁਝ ਦੁਕਾਨਾਂ ਆਥੋਰਾਈਜ਼ ਨੇ ਜਿਨ੍ਹਾਂ ਨੂੰ ਪੰਜਾਬ ਪੁਲਿਸ ਵੱਲੋਂ ਜਾਂ ਕੰਟੋਨਮੈਂਟ ਵੱਲੋਂ ਆਥੋਰਾਈਜ਼ ਕੀਤਾ ਹੋਇਆ ਕਿ ਉਹ ਇਹ ਵਰਦੀਆਂ ਵੇਚ ਸਕਦੇ ਨੇ, ਆਇਡੈਂਟੀ ਕਾਰਡ ਲੈ ਕੇ ਜਾਂ ਕੋਈ ਜਿਹੜੇ ਆਫਰ ਲੈਟਰ ਉਹਨਾਂ ਨੂੰ ਦਿੱਤੇ ਜਾਂਦੇ ਨੇ ਸਟਾਰਟਿੰਗ ਦੇ ਵਿੱਚ ਜਦੋਂ ਉਹਨਾਂ ਦੀ ਭਰਤੀ ਹੋ ਜਾਂਦੀ ਆ ਜਾਂ ਜਦੋਂ ਉਹ ਬੈਚ ਆਊਟ ਹੁੰਦੇ ਨੇ, ਪਾਸ ਆਊਟ ਹੁੰਦੇ ਨੇ, ਉਦੋਂ ਉਹਨਾਂ ਨੂੰ ਅਥਾਰਟੀ ਲੈਟਰ ਦਿੱਤੇ ਜਾਂਦੇ ਨੇ। ਉਹ ਉਹਨਾਂ ਦੀਆਂ ਫੋਟੋ ਕਾਪੀਆਂ ਲੈ ਕੇ ਤੇ ਇਹ ਵਰਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ। ਕੁਝ ਹੋਰ ਤਸਵੀਰਾਂ ਵੀ ਦੁਕਾਨ ਦੇ ਅੰਦਰ ਆ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਕੋਲ ਅਥਾਰਟੀ ਲੈਟਰ ਹੁੰਦੇ ਨੇ ਜਾਂ ਕਿਸ ਤਰ੍ਹਾਂ ਦੇ ਨਾਲ ਇਹ ਵਰਦੀਆਂ ਵੇਚਣ ਦੇ ਹੱਕਦਾਰ ਹੁੰਦੇ ਨੇ, ਕਿਉਂਕਿ ਜ਼ਿੰਮੇਵਾਰੀ ਵਾਲਾ ਕੰਮ ਹੈਗਾ। ਪੰਜਾਬ ਪੁਲਿਸ ਦੀਆਂ ਵਰਦੀਆਂ ਹੈਗੀਆਂ ਨੇ। ਤਮਾਮ ਅੰਦਰਲੇ ਪਾਸੇ ਜੇ ਝਾਤ ਮਾਰਾਂਗੇ ਦੁਕਾਨ ਦੇ ਵਿੱਚ ਤੇ ਹਰ ਪਾਸੇ ਪੁਲਿਸ ਦੇ ਨਾਲ ਜੁੜੀਆਂ ਹੋਈਆਂ ਵਰਦੀਆਂ, ਸਟਾਰ, ਉਹਨਾਂ ਦੇ ਰੈਂਕ, ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਇੱਥੇ ਦੇਖਣ ਨੂੰ ਮਿਲਦੀਆਂ ਨੇ। ਤੇ ਪੰਜਾਬ ਪੁਲਿਸ ਦੀ ਵਰਦੀ ਜਾਂ ਹੋਰ ਸਮਾਨ ਲੈਣ ਤੋਂ ਪਹਿਲਾਂ ID card ਦੀ ਫੋਟੋ ਕਾਪੀ ਦੇਣੀ ਜ਼ਰੂਰੀ ਹੈ। ਇਹ ਬਕਾਇਦਾ ਤੌਰ ਤੇ ਇਹਨਾਂ ਨੇ ਦੁਕਾਨ ਦੇ ਵਿੱਚ ਇੱਕ ਪਲੇਟ ਲਗਾਈ ਹੋਈ ਹੈ ਤਾਂ ਕਿ ਕੋਈ ਵੀ ਵਿਅਕਤੀ ਵਿਸ਼ੇਸ਼ ਇੱਥੇ ਆਉਂਦਾ ਹੈ, ਚਾਹੇ ਉਹ ਕੋਈ ਵੀ ਹੋਵੇ, ਉਹਨਾਂ ਕੋਲੋਂ ID card ਹੋਣੇ ਚਾਹੀਦੇ ਨੇ ਤਾਂ ਉਹ ਵਰਦੀ ਦੇਣਗੇ। ਜਾਂ ਕੋਈ ਫਿਲਮ ਬਣਾਉਣ ਵਾਸਤੇ ਕੋਈ ਵਰਦੀ ਲੈ ਕੇ ਜਾਂਦਾ ਹੈ ਤਾਂ ਉਹਨਾਂ ਨੂੰ ਵੀ ਪ੍ਰਸ਼ਾਸਨ ਦੇ ਕੋਲੋਂ ਕੋਈ ਲੈਟਰ ਜਿਹੜਾ ਹੈਗਾ ਉਹ ਬਣਵਾ ਕੇ ਇਹਨਾਂ ਨੂੰ ਦੇਣਾ ਹੁੰਦਾ ਤਾਂ ਜੋ ਇਹ ਉਹਨਾਂ ਨੂੰ ਵਰਦੀਆਂ ਦੇ ਸਕਣ ਔਰ ਇਹਨਾਂ ਕੋਲ ਪੂਰਾ ਪੂਰਾ ਰਿਕਾਰਡ ਜਿਹੜਾ ਹੈਗਾ ਕੋਈ ਪੁੱਛਣ ਆਵੇ ਤਾਂ ਉਹਨਾਂ ਨੂੰ ਦਿਖਾਇਆ ਜਾ ਸਕੇ। ਇਹ ਇਸ ਕਰਕੇ ਦਿਖਾਉਣਾ ਜ਼ਰੂਰੀ ਹੈ ਕਿ 15 ਅਗਸਤ ਆ ਰਹੀ ਹੈ, ਆਜ਼ਾਦੀ ਦਿਹਾੜਾ ਹੈਗਾ, ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਇਹ ਖਬਰ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਤੇ ਇਸ ਕਰਕੇ ਇਹ ਖਬਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਲੋਕ ਇਸ ਕਿੱਤੇ ਨਾਲ ਜੁੜੇ ਹੋਏ ਨੇ ਉਹ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੀ ਖਰੀਦੋ ਫਰੋਖਤ ਕਰਦੇ ਨੇ, ਜਾਂ ਜਿਹੜੇ ਇਸ ਕਿੱਤੇ ਨਾਲ ਨਹੀਂ ਜੁੜੇ ਨੇ, ਇਲੀਗਲ ਤੌਰ ਤੇ ਬਿਨਾਂ ਪਰਮਿਸ਼ਨ ਤੋਂ ਇਹ ਵਰਦੀਆਂ ਵੇਚਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਿਆ ਜਾਵੇ, ਇੱਕ ਪ੍ਰਸ਼ਾਸਨ ਉਹਨਾਂ ਤੇ ਕਿਸ ਤਰ੍ਹਾਂ ਦਾ ਐਕਸ਼ਨ ਲੈਂਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਸੰਨੀ ਮੇਰੇ ਨਾਲ ਮੌਜੂਦ ਹੈਗੇ ਨੇ ਜਿਹੜੇ ਇਸ ਦੁਕਾਨ ਦੇ ਪ੍ਰੋਪਰਾਈਟਰ ਹੈਗੇ ਨੇ। ਭਾਜੀ, ਕਦੋਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਸਾਡਾ ਸਰ ਤੀਜੀ ਪੀੜ੍ਹੀ ਹੈ ਇਹ। ਹਾਂਜੀ, ਪਹਿਲੋਂ ਦਾਦਾ ਜੀ ਸੀ, ਫਾਦਰ ਸਾਹਿਬ ਆ ਹੁਣ ਨਾਲ ਤੇ ਮੈਂ।
ਕਿਸ ਤਰ੍ਹਾਂ ਯਾਨੀ ਕਿ ਇਹ ਆਥੋਰਾਈਜ਼ ਕਿੱਦਾਂ ਹੁੰਦਾ, ਕਿੱਦਾਂ ਪਰਮਿਸ਼ਨ ਮਿਲਦੀ ਆ ਇਹ ਵਰਦੀਆਂ ਵੇਚਣ ਦੀ? ਚਾਹੇ ਉਹ ਪੰਜਾਬ ਪੁਲਿਸ ਦੀ ਹੋਵੇ, ਚਾਹੇ ਉਹ ਕੰਟੋਨਮੈਂਟ ਫੌਜ ਨਾਲ ਜੁੜੀ ਹੋਵੇ।
ਪਰਮਿਸ਼ਨ ਸਰ ਇਦਾਂ ਆ, ਨਹੀਂ ਫੌਜ ਦੀ ਨਹੀਂ ਹੁੰਦੀ, ਆਪਣੇ ਤਾਂ ਹੁੰਦੀ ਪੰਜਾਬ ਪੁਲਿਸ ਦੀ ਇਕੱਲੀ।
ਪੰਜਾਬ ਪੁਲਿਸ ਦੀ ਹੁੰਦੀ ਹੈ।
ਤੇ ਆਈਡੀ ਕਾਰਡ ਦੇਖ ਕੇ ਉਹਨੂੰ ਫੇਰ ਦੀ ਲਿਖ ਕੇ ਆਪਾਂ ਬਕਾਇਦਾ ਲਾਇਆ ਇਸ ਚੀਜ਼ ਦਾ ਵੀ ਆਈਡੀ ਕਾਰਡ ਤੋਂ ਬਿਨਾਂ ਅਸੀਂ ਯੂਨੀਫਾਰਮ ਨਹੀਂ ਦਿੰਦੇ ਕਿਸੇ ਨੂੰ, ਠੀਕ ਆ। ਅਦਰਵਾਈਜ਼ ਕੋਈ ਹੋਰ ਆ ਜਾਵੇ ਪਰਸਨ, ਉਹਨੂੰ ਨਹੀਂ ਦੇਈਦੀ। ਤੇ ਜਿਹੜੀ ਆਈਡੀ ਆਪਾਂ ਲਈ ਦੀ ਆ, ਜਿੱਦਾਂ ਕੋਈ ਨਵੀਂ ਭਰਤੀ ਉਹਦਾ ਆਫਰ ਲੈਟਰ ਲਈਦਾ ਆਪਾਂ।
ਦਿਖਾ ਸਕਦੇ ਹੋ ਕੋਈ ਆਫਰ ਲੈਟਰ ਵਗੈਰਾ?
ਇਸ ਤਰ੍ਹਾਂ ਦਾ ਆਫਰ ਲੈਟਰ ਗਵਰਨਮੈਂਟ ਦਿੰਦੀ ਆ ਨਵੀਂ ਭਰਤੀ ਨੂੰ, ਉਹਦੀ ਆਪਾਂ ਫੋਟੋ ਕਾਪੀ ਬਕਾਇਦਾ ਉਹਦਾ ਫੋਨ ਨੰਬਰ ਤੇ ਸਾਈਨ ਕਰਕੇ ਫਿਰ ਆਪਾਂ ਦੇਈਦੀ ਉਹਨੂੰ ਵਰਦੀ।
ਠੀਕ ਹੈ। ਤੇ ਜਿੱਦਾਂ ਇਹ ਫਿਲਮਾਂ ਵਿੱਚ ਜਾਂ ਕੋਈ ਕਮੇਡੀ ਨਾਟਕ ਵਗੈਰਾ ਜਿੱਦਾਂ ਆਉਂਦੇ ਹੈਗੇ ਨੇ, ਉਹਨਾਂ ਦੇ ਵਿੱਚ ਵੀ ਵਰਦੀਆਂ ਯੂਜ਼ ਹੁੰਦੀਆਂ ਨੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਲੈਂਦੇ ਨੇ?
ਉਹ ਤਾਂ ਸਰ ਕੋਈ ਪਰਮਿਸ਼ਨ ਵਾਲਾ ਹੋਵੇ, ਡੀਸੀ ਤੋਂ ਪਰਮਿਸ਼ਨ ਲਈ ਹੋਵੇ, ਉਹਨੂੰ ਦੇ ਸਕਦੇ ਆਪਾਂ, ਉੱਦਾਂ ਨਹੀਂ ਉਹਨੂੰ ਦੇ ਸਕਦੇ, ਉੱਦਾਂ ਕਿਸੇ ਨੂੰ ਨਹੀਂ ਦੇ ਸਕਦੇ ਅਸੀਂ।
ਹੂੰ ਹੂੰ ਜਾਣੀ ਪਰਮਿਸ਼ਨ ਤੁਹਾਨੂੰ ਦਿਖਾ ਦੇਵੇ, ਤੁਸੀਂ ਜੋ ਵੀ ਉਹ ਉਹਨਾਂ ਕੋਲ ਲੋੜ ਹੁੰਦੀ ਉਹ ਫਿਰ ਤੁਹਾਨੂੰ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ।
ਹਾਂਜੀ ਹਾਂ, ਔਰ ਉਹਨਾਂ ਨੇ ਉਹ ਦਿੱਤਾ ਹੁੰਦਾ ਨਾ ਲਿਖ ਕੇ ਵੀ ਅਸੀਂ ਇਹ ਆਪਣੇ ਵੱਲੋਂ ਕਰ ਰਹੇ ਹਾਂ ਇਹ।
ਕੋਈ ਫਰਕ ਵੀ ਹੁੰਦਾ ਸਟਾਰ ਦੇ ਵਿੱਚ ਜਾਂ ਜਿਹੜੇ ਰੈਂਕ ਹੁੰਦੇ ਇਹਨਾਂ 'ਚ ਵੀ ਕੋਈ ਫਰਕ ਹੁੰਦਾ ਜਾਂ ਓਰੀਜਨਲੀ ਟਾਈਪ ਹੁੰਦਾ?
ਨਹੀਂ ਹੈ, ਹੁੰਦਾ ਤਾਂ ਓਰੀਜਨਲ ਹੀ ਆ, ਪਰ ਦੇਈਦਾ ਆਪਾਂ ਸਿਰਫ ਮੁਲਾਜ਼ਮ ਨੂੰ ਹੀ ਆ, ਉੱਦਾਂ ਕਿਸੇ ਨੂੰ ਨਹੀਂ ਦੇਈਦਾ।
ਨਹੀਂ, ਜਿੱਦਾਂ ਮੰਨ ਲਓ ਕਿਸੇ ਨੇ ਫਿਲਮ ਦੇ ਵਿੱਚ ਯੂਜ਼ ਕਰਨੇ ਆ, ਸੇਮ ਉਹ 'ਚ ਫਰਕ ਹੁੰਦਾ ਨਾ ਕੁਛ ਨਾ?
ਫਿਲਮ ਦੇ ਵਿੱਚ ਸੇਮ ਨਹੀਂ ਦੇਈਦਾ। ਨਹੀਂ ਨਹੀਂ, ਹਾਂਜੀ, ਉਹ ਜ਼ਿਆਦਾ ਫਰਕ ਹੁੰਦਾ ਉਹਦਾ।
ਅੱਛਾ, ਦਿਖਾ ਸਕਦੇ ਹੋ ਮਾੜਾ ਜਿਹਾ ਜਿਹੜਾ ਡੁਪਲੀਕੇਸੀ ਹੁੰਦੀ ਉਹ ਕਿਸ?
ਹਾਂਜੀ, ਫਿਲਮ ਵਾਲਾ ਡੁਪਲੀਕੇਸੀ ਸਰ ਇੱਦਾਂ ਨਹੀਂ ਰੱਖੀ ਦੀ ਆਪਾਂ, ਕਿਉਂਕਿ ਸਮਾਨ ਘੱਟ ਦੇਈਦਾ, ਇਹਦਾ ਪੂਰਾ ਨਹੀਂ ਦੇਈਦਾ ਉਹਨਾਂ ਨੂੰ।
ਅੱਛਾ, ਇੱਦਾਂ ਨਹੀਂ ਰੱਖ ਸਕਦੇ। ਅੱਛਾ, ਕੋਈ ਨਾ ਕੋਈ ਫਰਕ ਪਾ ਦਿੰਦੇ ਉਹਦੇ ਵਿੱਚ ਵਰਦੀ ਦੇ ਵਿੱਚ।
ਹਾਂਜੀ ਹਾਂ, ਬਹੁਤ ਘੱਟ ਕੋਈ ਆ ਜਾਵੇ ਉਹਨਾਂ ਨੂੰ, ਵੱਡੀਆਂ ਫਿਲਮਾਂ ਵਾਲੇ, ਛੋਟੇ ਕਿਸੇ ਨੂੰ ਨਹੀਂ ਦੇਈਦਾ।
ਹੂੰ
ਜਾਂ ਕੋਈ ਵੀਡੀਓ ਦੇਖ ਕੇ ਜਾਂ ਆ ਜਾਵੇ ਇੱਥੇ ਮਿਲਦਾ ਆ, ਅਸੀਂ ਨਹੀਂ ਦਿੰਦੇ ਇੱਦਾਂ, ਕਿਉਂਕਿ ਅਸੀਂ ਇਸ ਕਰਕੇ ਬਕਾਇਦਾ ਲਿਖ ਕੇ ਲਾਇਆ।
ਹੂੰ ਅੱਛਾ, ਤੇ ਜਿੱਦਾਂ ਇੱਥੇ ਮੈਂ ਆਸ-ਪਾਸ ਦੇਖਣ ਡਿਆ 5 ਤੋਂ 7 ਦੁਕਾਨਾਂ ਹੈਗੀਆਂ ਨੇ, ਸਾਰਿਆਂ ਨੇ ਵਰਦੀਆਂ ਬਾਹਰ ਟੰਗ ਕੇ ਲਾਈਆਂ, ਤੁਸੀਂ ਹਟ ਕੇ ਲਾਈਆਂ, ਇਸ ਦਾ ਕੀ ਕਾਰਨ ਹੈ?
ਹਾਂਜੀ ਹਾਂਜੀ, ਇਹ ਸਰ ਤੁਸੀਂ ਪੁੱਛ ਸਕਦੇ ਉਹਨਾਂ ਨੂੰ ਜਾ, ਕਿਉਂਕਿ ਸਾਡਾ ਹੋਲਸੇਲ ਹੀ ਆ ਜ਼ਿਆਦਾ।
ਹਾਂ,
ਅਸੀਂ ਕਿਉਂਕਿ ਪਰਮਿਸ਼ਨ ਤੋਂ ਬਿਨਾਂ ਜਦੋਂ ਅਸੀਂ ਯੂਨੀਫਾਰਮ ਬੁੱਕ ਕਰਦੇ, ਸਾਰਾ ਉੱਤੇ ਲਿਖਿਆ ਹੁੰਦਾ, ਆਈਡੀ ਉਹਨਾਂ ਦੀ ਲਈ ਹੁੰਦੀ, ਸਾਰਾ ਫੋਨ ਨੰਬਰ ਬਕਾਇਦਾ ਸਾਰੇ ਲਿਖੇ ਹੁੰਦੇ। ਬਾਕੀ 90% ਤੋਂ ਜ਼ਿਆਦਾ ਸਾਡੇ ਵਾਕਫ ਹੀ ਆ।
ਤੁਹਾਡੇ ਕੋਲ ਪੁੱਛਣ ਵੀ ਆਉਂਦੇ ਨੇ ਅਧਿਕਾਰੀ ਵੀ ਵਰਦੀਆਂ ਕਿਸੇ ਨੂੰ ਦਿੱਤੀਆਂ ਜਾਂ ਕਦੀ ਇਦਾਂ ਦਾ ਕੋਈ ਚਾਂਸ ਹੋਇਆ ਹੋਵੇ ਵੀ ਸ਼ਹਿਰ ਦੇ ਵਿੱਚ ਜਾਂ ਸੂਬੇ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ?
ਹਾਂ, ਜਦੋਂ ਕੋਈ 15 ਅਗਸਤ ਜਾਂ 26 ਜਨਵਰੀ ਹੁੰਦੀ ਆ, ਫਿਰ ਸਾਨੂੰ ਆਉਂਦਾ ਆ ਥਾਣੇ, ਜਿਹੜਾ ਨਜ਼ਦੀਕੀ ਥਾਣਾ ਉੱਧਰੋਂ ਆਉਂਦਾ ਆ ਉਹਨਾਂ ਦਾ, ਫਿਰ ਅਸੀਂ ਫੋਟੋ ਕਾਪੀਆਂ ਲੈ ਕੇ ਥਾਣੇ ਜਮ੍ਹਾਂ ਕਰਾ ਦਈਦੀਆਂ ਜਿੰਨਿਆਂ ਨੇ ਲਿਆ ਹੁੰਦਾ ਨਾ ਸਾਰਿਆਂ ਦਾ।
ਓਕੇ। ਹੂੰ ਹੂੰ ਹੂੰ
ਬਾਕੀ ਜਿਹੜੇ ਨਵੀਂ ਭਰਤੀ ਉਹਨਾਂ ਦੇ ਆਫਰ ਲੈਟਰ ਹੁੰਦੇ ਆ।
ਜਾਣੀ ਰਿਕਾਰਡ ਤੁਹਾਨੂੰ ਪੂਰਾ ਰੱਖਣਾ ਪੈਂਦਾ ਹੈ ਇਸ ਚੀਜ਼ ਬਾਰੇ ਵੀ ਕਿੰਨੀਆਂ ਵਰਦੀਆਂ ਵੇਚੀਆਂ, ਕਿੰਨੀਆਂ ਵਰਦੀਆਂ ਵੇਚੀਆਂ, ਕਿੰਨੇ ਸਟਾਰ ਵੇਚੇ।
ਹਾਂਜੀ ਹਾਂਜੀ, ਰਿਕਾਰਡ ਤੁਹਾਨੂੰ ਦਿਖਾ ਦਿੱਤਾ, ਰਿਕਾਰਡ ਜਿੰਨਾ ਸੀਗਾ ਆਪਣੇ ਕੋਲ। ਹਾਂਜੀ, ਕਿਹਨੇ ਕਿਹੜਾ ਕਿਹੜਾ ਉਹ ਆਈਡੀ ਦੀ ਫੋਟੋ ਕਾਪੀ ਲੈ ਲਈ ਦੀ ਨਾ, ਉਹਨਾਂ ਦਾ ਫੋਨ ਨੰਬਰ ਸਾਈਨ ਕਰਕੇ ਦੇ ਦਈਦਾ।
ਹਾਂ, ਉਹਦੇ ਉੱਤੇ ਲਿਖ ਲੈਂਦੇ ਵੀ ਕੀ ਕੀ ਇਹ। ਠੀਕ ਹੈ।
ਹਾਂਜੀ ਹਾਂਜੀ, ਕੋਈ ਥਾਣੇ
ਕੁਝ ਹੋਰ ਵੀ ਹਦਾਇਤਾਂ ਹੁੰਦੀਆਂ ਵਾ ਪੁਲਿਸ ਵੱਲੋਂ ਵੀ?
ਪੁਲਿਸ ਵੱਲੋਂ ਇਹੀ ਹੁੰਦਾ ਵੀ ਤੁਸੀਂ ਬਿਨਾਂ ਆਈਡੀ ਕਾਰਡ ਦੇਖੋ ਨਹੀਂ ਦੇਣੀ ਕਿਸੇ ਨੂੰ ਵਰਦੀ।
ਹੂੰ
ਹਾਂਜੀ, ਉਹ ਅਸੀਂ ਕਰੀਦਾ, ਜਿੱਦਾਂ ਸਾਨੂੰ ਹੁਕਮ ਹੁੰਦਾ ਆਪਾਂ ਕਰੀਦਾ।
ਜਾਂ ਪੰਜਾਬ ਪੁਲਿਸ ਦੀਆਂ ਹਦਾਇਤਾਂ ਜਿੱਦਾਂ ਹੁੰਦੀਆਂ,
ਹਾਂਜੀ, ਉੱਦਾਂ ਕੋਈ ਪੁੱਛਣ ਆ ਜਾਵੇ, ਕੋਈ ਮੰਗੇ, ਕਿਸੇ ਨੂੰ ਕੁਛ ਨਹੀਂ ਦੇਈਦਾ ਅਸੀਂ।
ਮੈਂ ਹੋਰ ਵੀ ਦੇਖਿਆ ਨਾ ਜਿੱਦਾਂ,
ਬਾਕੀ ਹੋਰ ਕੋਈ ਮਾਰਕੀਟ 'ਚ ਦੇ ਦੇਵੇ ਜਾਂ ਕੋਈ ਦਿੰਦਾ ਹੋਵੇ, ਉਹਦਾ ਨਹੀਂ ਆਪਾਂ ਕਹਿ ਸਕਦੇ, ਪਰ ਸਾਡੇ ਵੱਲੋਂ ਨਹੀਂ ਇੱਦਾਂ ਦਾ ਕੋਈ ਹੈਗਾ।
ਨਹੀਂ ਜਿੱਦਾਂ ਹੁਣ ਨਵੀਆਂ ਦੁਕਾਨਾਂ ਮੈਂ ਵੇਖਿਆ, ਕਿਉਂਕਿ ਲਾਸਟ ਪਿਛਲੇ 2019 ਦੀ ਗੱਲ ਕਰੀਏ ਕੋਈ ਵਾਰਦਾਤ ਹੋਈ ਸੀ, ਉਦੋਂ ਵੀ ਕਾਫੀ ਇੱਥੇ ਰੇਡਸ ਹੋਈਆਂ ਸੀਗੀਆਂ, ਤੇ ਹੁਣ ਵੀ ਦੇਖਿਆ ਜਾਵੇ ਤਾਂ ਨਵੀਆਂ ਦੁਕਾਨਾਂ ਤੇ ਸਮਾਨ ਵਗੈਰਾ ਇਦਾਂ ਦਾ ਰੱਖਿਆ।
ਹਾਂਜੀ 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 ਹਾਂ, ਤੁਸੀਂ ਵਿਜ਼ਿਟ ਕਰ ਸਕਦੇ, ਦੇਖ ਸਕਦੇ, ਉਹਨਾਂ ਨੂੰ ਪੁੱਛ ਸਕਦੇ ਆ।
ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ ਉਹਨਾਂ ਤੇ?
ਨਹੀਂ, ਸਾਨੂੰ ਆਪਣੀ, ਕਿਉਂਕਿ ਅਸੀਂ ਦਿੰਦੇ ਨਹੀਂ, ਸਾਨੂੰ ਇਤਰਾਜ਼ ਹੈ ਹੀ ਨਹੀਂ।
ਹੂੰ
ਸਾਡਾ ਸਰ ਹੋਲਸੇਲ ਦਾ ਹੈ ਤੇ ਰਿਟੇਲ ਦਾ ਬਸ, ਜ਼ਿਆਦਾਤਰ ਸਾਡੇ ਹੋਲਸੇਲ ਹੀ ਕਸਟਮਰ ਲੱਗੇ ਆ।
ਹੂੰ
ਬਾਕੀ ਟ੍ਰੇਨਿੰਗ ਸੈਂਟਰ ਦੇ ਵਿੱਚ ਜਿਹੜੇ ਉਸਤਾਦ ਜਾਣਦੇ ਆ ਜਾਂ ਪੁਰਾਣੇ ਸਾਡੇ ਵਾਕਫ ਆ, ਉਹ ਆਪਣੇ ਬੱਚਿਆਂ ਲਈ ਉੱਦਾਂ ਹੀ ਲੈ ਜਾਂਦੇ ਇੱਥੋਂ ਸਮਾਨ।
ਕਿੰਨੇ ਕੁ ਸਾਲ ਹੋ ਗਏ, ਕਿੰਨੇ ਕੁ ਸਾਲ? ਹੂੰ ਹੂੰ
ਉਹਨਾਂ ਨੂੰ ਤਾਂ ਅਸੀਂ ਦੇ ਸਕਦੇ ਹਾਂ ਕਿਉਂਕਿ ਉਸਤਾਦ ਆ ਉਹਨਾਂ ਦੇ।
ਹੂੰ ਹੂੰ ਕਿੰਨੇ ਕੁ ਸਾਲ ਪੁਰਾਣੀ ਹੋ ਗਈ ਦੁਕਾਨ?
ਸਾਡੀ ਸਰ ਘੱਟੋ ਘੱਟ 90 ਕੁ ਦੀ ਆ ਇਹ।
ਅੱਛਾ, 90 ਸ਼ੁਰੂ ਕੀਤੀ ਸੀਗੀ।
ਹਾਂਜੀ ਹਾਂਜੀ, ਪਹਿਲੋਂ ਦਾਦਾ ਜੀ ਸਾਡੇ ਫਾਦਰ ਸਾਹਿਬ ਆ ਤੇ ਹੁਣ ਮੈਂ ਆ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਹ ਖਬਰ ਦਿਖਾਉਣੀ ਇਸ ਕਰਕੇ ਅਹਿਮ ਹੋ ਜਾਂਦੀ ਹੈ ਕਿਉਂਕਿ ਆਜ਼ਾਦੀ ਦਿਹਾੜਾ ਬਿਲਕੁਲ ਕੁਝ ਹੀ ਦਿਨਾਂ ਦੇ ਵਿੱਚ ਆਉਣ ਵਾਲਾ ਹੈ, ਪੂਰੇ ਸੂਬੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਣਾ। ਔਰ ਇਸ ਕਰਕੇ ਇਹ ਖਬਰ ਅਹਿਮ ਹੋ ਜਾਂਦੀ ਹੈ ਕਿਉਂਕਿ ਕਈ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਨੇ ਕਿ ਕਈ ਲੋਕ ਹੁੰਦੇ ਨੇ ਸ਼ਰਾਰਤੀ ਅਨਸਰ ਜਿਹੜੇ ਕਿ ਇਸ ਤਰ੍ਹਾਂ ਦੀਆਂ ਵਰਦੀਆਂ ਲੈ ਕੇ ਕੋਈ ਅਣਸੁਖਾਵੀਆਂ ਘਟਨਾ ਜਿਹੜੀਆਂ ਹੈਗੀਆਂ ਉਹਨਾਂ ਨੂੰ ਅੰਜਾਮ ਦਿੰਦੇ ਨੇ। ਇਸ ਕਰਕੇ ਇਹ ਖਬਰ ਅਹਿਮ ਹੋ ਜਾਂਦੀ ਹੈ ਕਿਉਂਕਿ ਜਿਸ ਤਰ੍ਹਾਂ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਕੋਲੋਂ ਬਕਾਇਦਾ ਤੌਰ ਤੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈਗੇ ਨੇ ਉਹਨਾਂ ਕੋਲ ਬਕਾਇਦਾ ਤੌਰ ਤੇ ID card ਲਏ ਜਾਂਦੇ ਨੇ, ਜਾਂ ਜਿਹੜੇ ਨਵੀਂ ਰੰਗਰੂਟ ਜਿਹੜੇ ਆਉਂਦੇ ਨੇ ਉਹਨਾਂ ਕੋਲੋਂ ਜਿਹੜੇ ਆਫਰ ਲੈਟਰਸ ਹੁੰਦੇ ਨੇ ਉਹ ਲਏ ਜਾਂਦੇ ਨੇ। ਉਸ ਤੋਂ ਬਾਅਦ ਹੀ ਉਹਨਾਂ ਨੂੰ ਜੋ ਪ੍ਰਸ਼ਾਸਨ ਵੱਲੋਂ ਲਿਖ ਕੇ ਦਿੱਤਾ ਜਾਂਦਾ ਵੀ ਵਰਦੀ ਦੇ ਨਾਲ ਕੀ ਕੀ ਦੇਣਾ ਹੈਗਾ, ਚਾਹੇ ਉਹ ਇੱਕ ਫੀਤੀ ਵਾਲੀ ਪੱਟੀ ਹੋਵੇ ਜਿਹੜੀ ਮੋਢੇ ਤੇ ਲੱਗਦੀ ਹੈ, ਜਾਂ ਦੋ ਫੀਤੀਆਂ ਵਾਲੀਆਂ ਹੋਣ, ਜਾਂ ਸਟਾਰ ਹੋਣ, single star, double star, triple star, ਇਸ ਤਰ੍ਹਾਂ ਦੇ ਜੋ ਲਿਖਿਆ ਹੁੰਦਾ ਹਦਾਇਤਾਂ ਅਨੁਸਾਰ ਉਸੇ ਤਰ੍ਹਾਂ ਹੀ ਉਹ ਵਰਦੀ ਜਿਹੜੀ ਹੈਗੀ ਤਿਆਰ ਕਰਕੇ ਅੱਗੇ ਦਿੱਤੀ ਜਾਂਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar.